ਇਹ ਉਹ ਯੁੱਗ ਹੈ ਜਿੱਥੇ ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਆਪਣੇ ਆਪਣੇ ਕਰਮਾਂ ਦਾ ਲੇਖਾ ਹੈ। ਪਤੀ ਦਾ ਪਤਨੀ ਨੇ ਨਹੀਂ ਦੇਣਾ, ਪਤਨੀ ਦਾ ਲੇਖਾ ਪਤੀ ਨੇ ਨਹੀਂ ਦੇਣਾ, ਪੁੱਤਰ ਦਾ ਲੇਖਾ ਪਿਓ ਨੇ ਨਹੀਂ ਦੇਣਾ, ਪਿਓ ਦਾ ਲੇਖਾ ਪੁੱਤਰ ਨੇ ਨਹੀਂ ਦੇਣਾ। ਸਭ ਦੀ ਆਪਣੀ ਆਪਣੀ ਕਰਮੀ ਹੈ। Khalsa ਜੀ, ਇਹ ਤੁਹਾਡੇ ਸੁਹਾਗ ਦੀਆਂ ਨਿਸ਼ਾਨੀਆਂ ਸੀ। ਬਿਨਾ ਕਕਾਰਾਂ ਤੋਂ, ਬਿਨਾ ਅੰਮ੍ਰਿਤ ਤੋਂ ਨਿਸ਼ਾਨ ਇਹ ਸਿੱਖੀ ਪੰਜ ਈ ਹਰਫ ਕਾਫ, ਹਰਗਿਜ ਨਾ ਬਾਸ਼ਦ ਈ ਪੰਜ ਮੁਆਫ। ਕੋਈ ਅਮੀਰ ਹੋਵੇ, ਕੋਈ ਪੜ੍ਹਿਆ ਲਿਖਿਆ ਹੋਵੇ, ਕਿਸੇ ਨੂੰ ਕੋਈ ਮਾਫੀ ਨਹੀਂ ਹੈ ਕਿ ਕੋਈ ਕਵੇ ਜੀ ਚਲੋ ਮੈਨੂੰ ਥੋੜੀ ਜਿਹੀ ਦਾੜੀ ਕੱਟ ਲੈਣ ਦਿਓ ਜੀ, ਮੈਨੂੰ ਥੋੜੀ ਜਿਹੀ ਦਾੜੀ ਰੰਗ ਲੈਣ ਦਿਓ ਜੀ, ਮੈਨੂੰ ਥੋੜੀ ਜਿਹੀ ਗੁੱਤ ਕਰ ਲੈਣ ਦਿਓ ਜੀ, ਮੈਨੂੰ ਥੋੜੀਆਂ ਜਿਹੀਆਂ ਨੱਤੀਆਂ ਪਾ ਲੈਣ ਦਿਓ ਜੀ। ਨਾ, ਭਾਈ ਨੰਦ ਲਾਲ ਸਾਹਿਬ ਕਹਿੰਦੇ ਨੇ ਨਹੀਂ, ਕਿਸੇ ਨੂੰ ਕੋਈ ਮਾਫੀ ਨਹੀਂ ਹੈ। ਹਰਗਿਜ ਨਾ ਬਾਸ਼ਦ, ਇਹ ਬਰਦਾਸ਼ਤ ਹੀ ਨਹੀਂ ਕੀਤਾ ਜਾ ਸਕਦਾ। ਤੁਸੀਂ ਲੜ ਰਹੇ ਹੋ ਕਿਰਪਾਨ ਪਾ ਕੇ ਪੇਪਰ ਦੇਣ ਲਈ, ਕਿਰਪਾਨ ਪਾ ਕੇ ਜਹਾਜ਼ ਵਿੱਚ ਚੜਨ ਲਈ, ਕਿਰਪਾਨ ਪਾ ਕੇ ਕੋਰਟ ਕਚਹਿਰੀ ਜਾਣ ਵਾਸਤੇ, ਕਿਰਪਾਨ ਪਾ ਕੇ ਡਿਊਟੀ ਕਰਨ ਵਾਸਤੇ, ਦਸਤਾਰ ਵਾਸਤੇ ਕਿੱਡੇ ਕਿੱਡੀ ਵੱਡੀ ਲੜਾਈ ਇੰਗਲੈਂਡ ਵਿੱਚ ਲੜੀ ਅਸੀਂ। ਅੱਜ ਵੀ ਕਿੰਨੇ ਮੁਲਕ ਨੇ ਜਿੱਥੇ।